faridkot ਸਮੇਤ ਪੂਰੇ ਪੰਜਾਬ 'ਚ ਕੱਲ ਤੋਂ ਪੱਲੇਦਾਰਾਂ ਸਮੇਤ ਆੜ੍ਹਤੀਆਂ ਵੱਲੋਂ ਅਣਮਿੱਥੇ ਸਮੇਂ ਲਈ ਕੀਤਾ ਹੜਤਾਲ ਦਾ ਐਲਾਨ। ਢਾਈ ਪਰਸੈਂਟ ਦਾਮੀ ਅਤੇ ਪੰਜਾਹ ਕਰੋੜ ਰੁਪਏ ਈਪੀਐਫ ਸਮੇਤ ਮਜ਼ਦੂਰਾਂ ਦੀ ਵਧਾਈ ਜਾਵੇ ਮਜ਼ਦੂਰੀ, ਇਹ ਕਹਿਣਾ ਸੀ faridkot ਦੇ ਆੜ੍ਹਤੀਆਂ ਦਾ। faridkot ਸਮੇਤ ਪੂਰੇ ਪੰਜਾਬ 'ਚ ਕੱਲ ਤੋਂ ਆੜ੍ਹਤੀਆਂ ਅਤੇ ਪੱਲੇਦਾਰਾਂ ਵੱਲੋਂ ਅਣਮਿੱਥੇ ਸਮੇਂ ਲਈ ਹੜਤਾਲ ਦਾ ਐਲਾਨ ਕਰ ਦਿੱਤਾ ਗਿਆ ਹੈ, ਜਦੋਂ ਕਿ ਕੱਲ ਤੋਂ ਹੀ ਪੰਜਾਬ ਸਰਕਾਰ ਵੱਲੋਂ ਝੋਨੇ ਦੀ ਫਸਲ ਦੀ ਖਰੀਦ ਸ਼ੁਰੂ ਕੀਤੀ ਜਾ ਰਹੀ ਹੈ। ਇਸੇ ਮਾਮਲੇ ਨੂੰ ਲੈ ਕੇ ਅੱਜ faridkot ਅਨਾਜ ਮੰਡੀ ਦੇ ਆੜ੍ਹਤੀਆਂ ਅਤੇ ਪੱਲੇਦਾਰਾਂ ਵੱਲੋਂ ਪ੍ਰੈਸ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਅੱਜ ਤੋਂ ਕਰੀਬ ਇੱਕ ਮਹੀਨਾ ਪਹਿਲਾਂ ਤਲਵੰਡੀ ਭਾਈ 'ਚ ਉਹਨਾਂ ਵੱਲੋਂ ਚੇਤਨਾ ਰੈਲੀ ਕਰਕੇ ਪੰਜਾਬ ਸਰਕਾਰ ਨੂੰ ਅਗਾਹ ਕੀਤਾ ਗਿਆ ਸੀ ਕਿ ਉਹਨਾਂ ਦੀ ਬਣਦੀ ਢਾਈ ਪਰਸੈਂਟ ਦਾਮੀ ਅਤੇ ਪੰਜਾਹ ਕਰੋੜ ਰੁਪਇਆ ਈਪੀਐਫ ਦਾ ਜਾਰੀ ਕੀਤਾ ਜਾਵੇ ਅਤੇ ਨਾਲ ਹੀ ਪੱਲੇਦਾਰਾਂ ਦੀ ਬਣਦੀ ਮਜ਼ਦੂਰੀ ਵਧਾਈ ਜਾਵੇ, ਪਰ ਪੰਜਾਬ ਸਰਕਾਰ ਵੱਲੋਂ ਉਹਨਾਂ ਦੀਆਂ ਮੰਗਾਂ ਵੱਲ ਗੌਰ ਨਹੀਂ ਕੀਤਾ ਗਿਆ, ਜਿਸ ਨੂੰ ਲੈ ਕੇ ਹੁਣ ਪੂਰੇ ਪੰਜਾਬ 'ਚ ਆੜ੍ਹਤੀਆਂ ਤੇ ਪੱਲੇਦਾਰਾਂ ਵੱਲੋਂ ਕੱਲ੍ਹ ਤੋਂ ਅਣਮਿੱਥੇ ਸਮੇਂ ਲਈ ਹੜਤਾਲ ਦਾ ਐਲਾਨ ਕਰ ਦਿੱਤਾ ਗਿਆ ਹੈ। ਇਸ ਮੌਕੇ F news Punjab ਦੀ ਟੀਮ ਨਾਲ ਗੱਲਬਾਤ ਕਰਦਿਆਂ ਆੜ੍ਹਤੀਆਂ ਐਸੋਸੀਏਸ਼ਨ ਦੇ ਅਹੁਦੇਦਾਰਾਂ ਅਤੇ ਪੱਲੇਦਾਰ ਯੂਨੀਅਨ ਦੇ ਆਗੂਆਂ ਨੇ ਕੀ ਕਿਹਾ, ਵੇਖੋ faridkot ਤੋਂ ਜਗਦੀਸ਼ ਬਾਂਬਾ ਦੇ ਨਾਲ ਸਤੀਸ਼ ਕੁਮਾਰ ਦੀ ਇਹ ਰਿਪੋਰਟ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ F news Punjab ਤੇ ਮੈਂ ਤੁਹਾਡਾ ਆਪਣਾ ਜਗਦੀਸ਼ ਬਾਂਬਾ। ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। faridkot ਦੇ ਵਿੱਚ ਅਨਾਜ ਮੰਡੀ ਦੇ ਵਿੱਚ ਖੜੇ ਹੋਏ ਆ ਤੇ ਕੱਲ ਤੋਂ ਆੜ੍ਹਤੀਆਂ ਵੱਲੋਂ ਮੁਕੰਮਲ ਹੜਤਾਲ ਕੀਤੀ ਜਾ ਰਹੀ ਹੈ, ਉਹਨੂੰ ਲੈ ਕੇ ਕਰਾਂਗੇ ਗੱਲਬਾਤ। ਤਮਾਮ ਆੜ੍ਹਤੀ ਇਕੱਠੇ ਹੋਏ ਆ, ਕਰਾਂਗੇ ਗੱਲਬਾਤ। ਸਰ, ਕੀ ਕਹਿਣਾ ਚਾਹੁੰਦੇ ਹੋ, ਕੱਲ ਤੋਂ ਹੜਤਾਲ ਸ਼ੁਰੂ ਕਰ ਰਹੇ ਹੋ?
ਹਾਂਜੀ, ਕੱਲ ਤੋਂ ਹੜਤਾਲ ਸ਼ੁਰੂ ਆ ਸਾਡੀ ਆੜ੍ਹਤੀਆਂ ਦੀ। ਹਾਂਜੀ,
ਕੀ ਮੰਗਾਂ ਕੀ ਹੈ, ਕਾਹਤੋਂ ਕਰ ਰਹੇ ਹੋ? ਪਹਿਲੀ ਵਾਰੀ ਹੋ ਰਿਹਾ ਹੈ, ਇੱਕੋ ਵਾਰੀ ਇਕੱਠੇ ਪੂਰੇ ਪੰਜਾਬ ਦੇ ਵਿੱਚ ਹੜਤਾਲ ਹੋ ਰਹੀ ਹੈ?
ਆ ਪੂਰੇ ਪੰਜਾਬ 'ਚ ਹੜਤਾਲ ਹੈ ਜੀ। ਅੱਜ ਤੋਂ ਇੱਕ ਮਹੀਨਾ ਪਹਿਲਾਂ ਅਸੀਂ ਤਲਵੰਡੀ ਭਾਈ ਵਿਖੇ ਇੱਕ ਵੱਡਾ ਚੇਤਨਾ ਰੈਲੀ ਕੀਤੀ ਸੀ, ਜਿਹਦੇ ਵਿੱਚ ਸਰਕਾਰ ਨੂੰ ਅਸੀਂ ਇੱਕ ਮਹੀਨਾ ਪਹਿਲਾਂ ਹੀ ਅਗਾਹ ਕਰ ਦਿੱਤਾ ਸੀ ਵੀ ਸਾਡੀ ਢਾਈ ਪਰਸੈਂਟ ਜਿਹੜੀ ਬਣਦੀ ਦਾਮੀ ਹੈ ਉਹ ਸਾਨੂੰ ਦਿੱਤੀ ਜਾਵੇ। ਜਿਹੜਾ ਸਾਡਾ ਈ ਪੀ ਐਫ ਦਾ ਪੰਜਾਹ ਲੱਖ ਪੰਜਾਹ ਕਰੋੜ ਰੁਪਈਆ ਸਰਕਾਰ ਦਾ ਰੱਖਿਆ ਹੋਇਆ ਉਹ ਸਾਨੂੰ ਜਾਰੀ ਕੀਤਾ ਜਾਵੇ, ਜਿਹੜਾ ਐਫ ਸੀ ਆਈ ਨੇ ਕੱਟ ਕੇ ਰੱਖਿਆ ਹੋਇਆ। ਜਿੱਥੇ ਜਿਹੜੀ ਸਾਡੀ ਨਜਾਇਜ਼ ਸ਼ਾਰਟੇਜ ਕੱਟੀ ਜਾਂਦੀ ਹੈ ਉਹਦਾ ਹੱਲ ਕੀਤਾ ਜਾਵੇ, ਪਰਮਾਨੈਂਟ ਸੋਲੂਸ਼ਨ ਕੀਤਾ ਜਾਵੇ। ਜਿਹੜੀ ਇੰਸਪੈਕਟਰ ਲੁੱਟ ਕਰਦੇ ਨੇ ਉਹਦਾ ਹੱਲ ਕੀਤਾ ਜਾਵੇ, ਉਹਨੂੰ ਨੱਥ ਪਾਈ ਜਾਵੇ।
ਵਿਧਾਇਕ ਸਾਹਿਬ ਨਾਲ ਜਾਂ ਸਪੀਕਰ ਸਾਹਿਬ ਨਾਲ ਲੋਕਲ ਹਲਕੇ ਦੇ ਆ ਕੋਈ ਗੱਲਬਾਤ ਹੋਈ ਇਸ ਮਸਲੇ ਨੂੰ ਲੈ ਕੇ?
ਹਾਂਜੀ, ਉਹਨਾਂ ਨੂੰ ਅਸੀਂ ਸਮੇਂ-ਸਮੇਂ ਤੇ ਇਹ ਗੱਲਾਂ ਦੱਸਦੇ ਰਹੇ ਹਾਂ। ਅੱਜ ਵੀ ਸਾਡੀ ਉਹਨਾਂ ਨਾਲ ਗੱਲ ਹੋਈ ਹੈ, ਉਹਨਾਂ ਨੂੰ ਦੱਸਿਆ। ਹਾਂਜੀ,
ਕਿਸ ਤਰ੍ਹਾਂ ਦੀ ਹੜਤਾਲ ਰਹੂਗੀ? ਦੁਕਾਨਾਂ ਬੰਦ ਕੀਤੀਆਂ ਜਾਣਗੀਆਂ, ਬੋਲੀ ਨਹੀਂ ਲੱਗੂਗੀ ਜਾਂ ਧਰਨਾ ਵਗੈਰਾ ਦਿੱਤਾ ਜਾਊਗਾ?
ਇਹ ਕਿਸੇ ਕਿਸਮ ਦੀ ਵੀ ਖਰੀਦੋ ਫਰੋਖਤ ਨਹੀਂ ਹੋਊਗੀ ਜੀ, ਨਾ ਬਾਸਮਤੀ ਦੀ ਨਾ ਝੋਨੇ ਦੀ। ਹਾਂਜੀ, ਇਹ ਕੰਪਲੀਟ ਹੜਤਾਲ ਰਹੂਗੀ। ਸਾਡੇ ਤੋਂ ਬਿਨਾਂ ਜਿਹੜੇ ਮਜ਼ਦੂਰ ਮਜ਼ਦੂਰ ਭਰਾ ਸਾਡੇ, ਉਹਨਾਂ ਨੇ ਵੀ ਉਹਨਾਂ ਨੇ ਹੜਤਾਲ ਕੀਤੀ ਹੋਈ ਆ। ਉਹਨਾਂ ਦੀ ਵੀ ਜਿਹੜੀ ਲੇਬਰ ਆ, ਮਜ਼ਦੂਰੀ ਆ, ਉਹਨਾਂ ਨੂੰ ਪੂਰੀ ਨਹੀਂ ਮਿਲ ਰਹੀ। ਜਿੱਦਾਂ ਕਿ ਹਰਿਆਣੇ ਦੇ ਵਿੱਚ ਜਿਹੜੀ ਮਜ਼ਦੂਰੀ ਆ ਉਹ ਚਾਰ ਰੁਪਈਏ ਕੁਛ ਪੈਸੇ ਆ, ਸਾਨੂੰ ਇੱਥੇ ਦੋ ਰੁਪਈਏ ਚੌਂਤੀ ਪੈਸੇ ਸਾਡੀ ਮਜ਼ਦੂਰੀ ਸਿਰਫ ਕੀਤੀ ਗਈ। ਹਾਂਜੀ, ਜਦ ਕਿ ਇਹਦੀ ਲਾਗਤ ਸਾਨੂੰ ਸਾਢੇ ਚਾਰ ਤੋਂ ਪੰਜ ਰੁਪਈਏ ਪਰ ਗੱਟਾ ਆਉਂਦੀ ਹੈ।
ਹੋਰ ਕੀ ਕਹਿਣਾ ਚਾਹੁੰਦੇ ਹੋ ਹੜਤਾਲ ਨੂੰ ਲੈ ਕੇ? ਸਰਕਾਰ ਗੱਲ ਹੀ ਨਹੀਂ ਸੁਣ ਰਹੀ ਪਿਛਲੇ ਲੰਮੇ ਸਮੇਂ ਤੋਂ ਤੁਹਾਡੀ, ਤਾਂ ਕਰ ਰਹੇ ਹੋ ਹੜਤਾਲ?
ਹਾਂਜੀ, ਇੱਕ ਮਹੀਨੇ ਤੋਂ ਅਸੀਂ ਤਾਂ ਪਹਿਲਾਂ ਹੀ ਇੱਕ ਮਹੀਨਾ ਪਹਿਲਾਂ ਹੜਤਾਲ ਕਰਕੇ ਜਦੋਂ ਚੇਤਨਾ ਰੈਲੀ ਤਲਵੰਡੀ ਭਾਈ ਵਿਖੇ ਕੀਤੀ ਹੈ, ਅਸੀਂ ਸਰਕਾਰ ਨੂੰ ਪਹਿਲਾਂ ਹੀ ਅਗਾਹ ਕਰ ਦਿੱਤਾ ਸੀ ਵੀ ਇਹ ਜਿਹੜੀਆਂ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਂ ਜੇ ਸਰਕਾਰ ਨੇ ਮੰਗਾਂ ਪੂਰੀਆਂ ਕੀਤੀਆਂ ਹੁੰਦੀਆਂ ਤੇ ਸਾਨੂੰ ਅੱਜ ਇਹ ਹੜਤਾਲ ਕਰਨ ਦੀ ਨੌਬਤ ਨਹੀਂ ਪੈਣੀ ਸੀ।
ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ ਹੜਤਾਲ ਨੂੰ ਲੈ ਕੇ?
ਹੜਤਾਲ ਨੂੰ ਲੈ ਕੇ ਇਹ ਵੀ ਸਾਰੇ ਪੂਰੇ ਪੰਜਾਬ ਦੇ ਵਿੱਚ ਹੀ ਹੜਤਾਲ ਹੋਊਗੀ। ਸਰਕਾਰ ਤੋਂ ਢਾਈ ਪਰਸੈਂਟ ਦੀ ਦਾਮੀ ਦੀ ਮੰਗ ਹੈ, ਸਾਡੀ ਦੋ ਹਜ਼ਾਰ ਉੱਨੀ ਤੋਂ ਸਰਕਾਰ ਨੇ ਫਰੀਜ਼ ਕਰਤੀ, ਜਿਹੜੀ ਕਿ ਛਿਆਲੀ ਰੁਪਏ ਪ੍ਰਤੀ ਕੁਇੰਟਲ ਦੀ ਕਰਤੀ ਹੈ। ਸਾਡੇ ਇੱਕ ਜਿਹੜਾ ਈ ਪੀ ਐਫ ਦੇ ਪੈਸੇ ਖੜ੍ਹੇ ਆ ਸਰਕਾਰ ਵੱਲ, ਐਫ ਸੀ ਆਈ ਨੇ ਕੱਟੇ ਹੋਏ ਆ, ਉਹਨਾਂ ਦੀ ਡਿਮਾਂਡ ਹੈ। ਉਸ ਤੋਂ ਬਾਅਦ ਸਾਡੀ ਇਹ ਜਿਹੜੀ ਸ਼ਾਰਟੇਜ ਦੀ ਹੈ, ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਇੱਕ ਜਿਹੜੀ ਸ਼ੈਲਰ ਵਾਲਿਆਂ ਨੂੰ ਕੋਈ ਅਲਾਟਮੈਂਟ ਨਹੀਂ ਕਰਾ ਰਹੇ ਕਿ ਸਪੇਸ ਨਹੀਂ ਹੈਗੀ ਸਰਕਾਰ ਕੋਲ, ਜਿਸ ਕਰਕੇ ਅਗਾਂਹ ਝੋਨਾ ਖਰੀਦ ਕੇ ਵੀ ਆੜ੍ਹਤੀਆ ਕੀ ਕਰੂ, ਏਜੰਸੀ ਵੀ ਜਦੋਂ ਕਿਸੇ ਸ਼ੈਲਰ ਵਾਲੇ ਨੇ ਲੈ ਕੇ ਨਹੀਂ ਜਾਣਾ। ਤਾਂ ਇਸ ਕਰਕੇ ਅਸੀਂ ਸਾਰੇ ਸ਼ੈਲਰ ਵਾਲਿਆਂ ਦੇ ਨਾਲ ਹੈ, ਸਾਰੇ ਲੇਬਰ ਦੀ ਵੀ ਹੜਤਾਲ ਹੈ, ਸਾਰੇ ਸ਼ੈਲਰ ਵਾਲਿਆਂ ਦੀ ਵੀ ਪੂਰੀ ਹੜਤਾਲ ਹੈ। ਪੂਰੇ ਪੰਜਾਬ ਦੇ ਵਿੱਚ ਕੋਈ ਵੀ ਮਾਲ ਕਿਸੇ ਵੀ ਤਰ੍ਹਾਂ ਦਾ ਨਹੀਂ ਉਤਾਰਿਆ ਜਾਊਗਾ। ਲੇਬਰ ਨੇ ਵੀ ਸਾਰਿਆਂ ਨੇ ਇਹ ਕਿਹਾ ਵੀ ਅਸੀਂ ਨਹੀਂ ਉਤਾਰਾਂਗੇ। ਸਾਰੇ ਮਜ਼ਦੂਰਾਂ ਦੀ ਟੋਟਲ ਪੂਰੇ ਪੰਜਾਬ ਦੀ ਹੜਤਾਲ ਕੀਤੀ ਹੋਈ ਹੈ।
ਇੱਕ ਰੋਜ਼ਾ ਹੜਤਾਲ ਰਹੂਗੀ ਕਿ ਲੰਮਾ ਚੱਲ ਸਕਦੀ ਹੈ?
ਇਹ ਅਣਮਿੱਥੇ ਸਮੇਂ ਦੀ ਹੜਤਾਲ ਹੈ, ਜਦੋਂ ਤੱਕ ਕੋਈ ਸਰਕਾਰ ਦਾ ਫੈਸਲਾ ਨਹੀਂ ਹੁੰਦਾ ਉਸ ਉਦੋਂ ਤੱਕ ਹੜਤਾਲ ਰਹੂਗੀ ਸਾਡੀ।
ਵਿਧਾਇਕ ਸਾਹਿਬ ਵੀ ਆਏ ਅੱਜ, ਤੁਹਾਡੇ ਨਾਲ ਮੀਟਿੰਗ ਵੀ ਹੋਈ ਹੈ, ਕੋਈ ਗੱਲਬਾਤ ਦਾ ਨਿਕਲਿਆ ਸਿੱਟਾ ਕੋਈ?
ਨਹੀਂ, ਹਜੇ ਤੱਕ ਕੋਈ ਨਹੀਂ ਨਿਕਲੇ। ਵਿਧਾਇਕ ਸਾਹਿਬ ਕਹਿੰਦੇ ਗੱਲ ਕਰਾਂਗੇ ਜੀ। ਉਹ ਕੱਲ੍ਹ ਸੀ ਐਮ ਸਾਹਿਬ ਨੇ ਮੀਟਿੰਗ ਬੁਲਾਈ ਸੀ ਜੀ, ਉੱਚ ਅਧਿਕਾਰੀ ਮੀਟਿੰਗ ਅੱਜ ਵੀ ਹੋ ਰਹੀ ਹੈ, ਪਰ ਹਜੇ ਤੱਕ ਤਾਂ ਕੋਈ ਡਿਸੀਜਨ ਨਹੀਂ ਹੋਇਆ ਤੇ ਐਮ ਐਲ ਏ ਸਾਹਿਬ ਵੀ ਕਹਿ ਕੇ ਗਏ ਵੀ ਅਸੀਂ ਗੱਲ ਕਰਦੇ ਉੱਪਰ।
ਕੀ ਲੱਗਦਾ ਹੈ ਜੀ ਕਿੱਥੋਂ ਕੁ ਤੱਕ ਗੱਲ ਪਹੁੰਚੂਗੀ? ਕਿਉਂਕਿ ਲੰਮਾ ਹੜਤਾਲ ਦਾ ਹੁਣ ਅਣਮਿੱਥੇ ਸਮੇਂ ਲਈ ਤੁਸੀਂ ਐਲਾਨ ਕਰਤਾ ਹੈ, ਕਿੱਥੋਂ ਕੁ ਤੱਕ ਗੱਲ ਪਹੁੰਚੂਗੀ? ਲਊਗੀ ਸਰਕਾਰ ਇਸ ਪਾਸੇ ਦਊਗੀ?
ਦੇਖੋ, ਅਸੀਂ ਕੇਂਦਰ ਸਰਕਾਰ ਨਾਲ ਵੀ ਇਹ ਕੇਂਦਰ ਸਰਕਾਰ ਨਾਲ ਹੀ ਮਸਲਾ ਜਿਹੜਾ ਟੇਕਅਪ ਕਰ ਚੁੱਕੇ ਆ। ਜਿਹੜੇ ਪ੍ਰਹਲਾਦ ਜੋਸ਼ੀ ਜੀ ਨੇ, ਜਿਹੜੇ ਸੈਂਟਰ ਦੇ ਮਿਨਿਸਟਰ ਨੇ, ਸਾਡੇ ਵਜ਼ੀਰ ਨੇ, ਸਾਡੇ ਮਹਿਕਮੇ ਨਾਲ ਸੰਬੰਧਿਤ ਨੇ, ਇਹ ਉਹਨਾਂ ਤੱਕ ਵੀ ਗੱਲ ਪਹੁੰਚ ਚੁੱਕੀ ਹੈ। ਉਹਨਾਂ ਨੇ ਸਾਨੂੰ ਇੰਸ਼ੋਰੈਂਸ ਦਿੱਤੀ ਹੈ, ਬਟ ਜਦੋਂ ਤੱਕ ਕਾਗਜ਼ਾਂ ਦੇ ਵਿੱਚ ਨਹੀਂ ਆਉਂਦਾ, ਜਦੋਂ ਤੱਕ ਢਾਈ ਪਰਸੈਂਟ ਦਾਮੀ। ਹੁਣ ਤੁਸੀਂ ਦੇਖੋ, ਮਜ਼ਦੂਰੀ ਵੱਧ ਚੁੱਕੀ, ਖਰਚੇ ਵੱਧ ਚੁੱਕੇ, ਸਭ ਜਿਹੜੀ ਆ ਹਰ ਥਾਂ ਦੇ ਉੱਪਰ ਇਨਕਮ ਦੇ ਵੱਧ ਵੱਧ ਰਹੀ ਹੈ। ਸਾਡੇ ਜਿਹੜੇ ਆ ਮੁਨੀਮ ਨੇ, ਮੈਨੇਜਰ ਨੇ, ਦੁਕਾਨਾਂ ਤੇ ਜਿਹੜੇ ਕੰਮ ਕਰਨ ਵਾਲੇ ਬੰਦੇ ਆ, ਉਹਨਾਂ ਦੇ ਸਭ ਦੇ ਖਰਚੇ ਵੱਧ ਚੁੱਕੇ ਆ, ਉਹਨਾਂ ਦੀ ਤਨਖਾਹਾਂ ਵੱਧ ਚੁੱਕੀਆਂ। ਸਾਡੀ ਮਜ਼ਦੂਰੀ ਜਿਹੜੀ ਆ ਉਹ ਛਪੰਜਾ ਰੁਪਏ ਦੀ ਬਜਾਏ ਸਾਨੂੰ ਛਪੰਜਾ ਰੁਪਏ ਸਾਡੀ ਮਜ਼ਦੂਰੀ ਹੈ, ਸਤਵੰਜਾ ਰੁਪਏ ਬਣਦੀ ਹੈ, ਸਾਨੂੰ ਪੰਤਾਲੀ ਰੁਪਏ ਅਠਾਸੀ ਪੈਸੇ ਮਿਲ ਰਹੇ ਆ। ਇਹ ਕੀ ਨਾ ਇਨਸਾਫੀ ਹੈ? ਏ ਪੀ ਐਮ ਸੀ ਐਕਟ ਕਹਿੰਦਾ ਵੀ ਤੁਹਾਡੀ ਢਾਈ ਪਰਸੈਂਟ ਦਾਮੀ ਹੈ, ਉਹ ਬਿੱਲ ਸਾਡੇ ਨਾਲ ਢਾਈ ਪਰਸੈਂਟ ਨਾਲ ਲੈਂਦੇ ਆ, ਸਾਨੂੰ ਦਿੰਦੇ ਨਹੀਂ। ਸੋ ਸਾਡੇ ਨਾਲ ਵਿਤਕਰਾ ਕਿਉਂ? ਅਸੀਂ ਸਾਡਾ ਤਾਂ ਸਵਾਲ ਇਹ ਹੈ ਕਿ ਸਾਡੇ ਨਾਲ ਵਿਤਕਰਾ ਕਿਉਂ? ਜੇ ਸਭ ਤੁਸੀਂ ਜੇ ਮਹਿੰਗਾਈ ਵਧੀ ਹੈ, ਇਨਫੈਕਟ ਜੇ ਤੁਸੀਂ ਸਭ ਦੇ ਰੇਟ ਵਧਾ ਰਹੇ ਹੋ, ਸਭ ਦੀਆਂ ਤੁਸੀਂ ਚੀਜ਼ਾਂ ਜੇ ਤੁਸੀਂ ਇਨਕਮ ਦੇ ਤੁਹਾਨੂੰ ਵੱਧ ਰਹੇ ਆ, ਇਹਨਾਂ ਦੀਆਂ ਤਨਖਾਹਾਂ ਵੱਧ ਰਹੀਆਂ, ਇਹਨਾਂ ਦੇ ਜਿਹੜੇ ਐਮ ਐਲ ਏ ਦੇ ਜਿਹੜੀਆਂ ਹੈਗੀਆਂ ਪੈਨਸ਼ਨਾਂ ਵੱਧ ਰਹੀਆਂ, ਤੇ ਸਾਡੀ ਜਿਹੜੀ ਜਿਹੜੀ ਹੈਗੀ ਆ ਦਾਮੀ ਤੇ ਤੁਸੀਂ ਕਿੰਤੂ ਪਰੰਤੂ ਕਿਉਂ? ਸਾਡੇ ਵੀ ਸਾਡੇ ਵੀ ਖਰਚੇ ਵਧੇ ਨੇ ਸਾਡੇ ਸਾਡੇ ਹਾਂਜੀ ਹਾਂ।
ਸਾਡੇ ਵੀ ਖਰਚੇ ਵਧੀ ਜਾਂਦੇ ਜੀ, ਸਾਡੇ ਬਿਜਲੀ ਦੇ ਬਿੱਲ ਹੈ, ਸਾਰੇ ਸਟਾਫ ਦੇ ਹਰ ਚੀਜ਼ ਦੇ ਖਰਚੇ ਵਧਦੇ ਪਏ ਸਾਡੇ। ਅਸੀਂ ਕੋਈ ਦਾਮੀ ਅਸੀਂ ਨਹੀਂ ਕਹਿ ਰਹੇ ਵੀ ਸਾਡੀ ਦਾਮੀ ਵਧਾਓ ਢਾਈ ਤੋਂ ਤਿੰਨ ਕਰੋ। ਅਸੀਂ ਤਾਂ ਕਹਿੰਦੇ ਸਾਡੀ ਜਿਹੜੀ ਢਾਈ ਪਰਸੈਂਟ ਦਾਮੀ ਇੰਨੀ ਦੇਰ ਤੋਂ ਚੱਲ ਰਹੀ ਸੀ, ਸਾਡੀ ਪੂਰੀ ਢਾਈ ਪਰਸੈਂਟ ਸਾਨੂੰ ਮਿਲਣੀ ਚਾਹੀਦੀ ਹੈ, ਨਾ ਕਿ ਅਸੀਂ ਕੋਈ ਵੱਧ ਡਿਮਾਂਡ ਕਰ ਰਹੇ ਹਾਂ। ਇਸ ਤਰ੍ਹਾਂ ਦਾ ਹੱਕ ਜੋ ਪੁਰਾਣਾ ਚੱਲਦਾ ਰਿਹਾ ਸੀ ਉਹੀ ਮੰਗ ਰਹੇ ਹਾਂ, ਨਾ ਕਿ ਅਸੀਂ ਸਰਕਾਰ ਤੋਂ ਡਿਮਾਂਡ ਕਰਦੇ ਵੀ ਸਾਨੂੰ ਕੋਈ ਵੱਧ ਦਾਮੀ ਦਿੱਤੀ ਜਾਵੇ। ਸਾਡੇ ਵੀ ਹਰ ਚੀਜ਼ ਦੇ ਖਰਚੇ ਦੁਕਾਨ ਤੇ ਵੱਧਦੇ ਪਏ ਜੀ, ਹਰੇਕ ਚੀਜ਼ ਦੇ, ਤਾਂ ਸਰਕਾਰ ਨੂੰ ਸਾਡੇ ਬਾਰੇ ਸੋਚਣਾ ਹੀ ਚਾਹੀਦਾ ਜੀ। ਉਹ ਸਾਡੀ ਫਰੀਜ਼ ਕਰਨ ਦਾ ਕੀ ਮਤਲਬ?
ਪਹਿਲਾਂ ਅਲਟੀਮੇਟਮ ਦਿੱਤਾ ਸੀ ਤੁਸੀਂ ਸਰਕਾਰ ਨੂੰ, ਪਰ ਸਰਕਾਰ ਦਾ ਫੇਰ ਕੋਈ ਧਿਆਨ ਨਹੀਂ ਆ ਰਿਹਾ। ਲ- ਬੇਸ਼ੱਕ ਮੀਟਿੰਗਾਂ ਹੋ ਰਹੀਆਂ, ਕੋਈ ਧਿਆਨ ਨਹੀਂ ਗਿਆ ਇਸ ਪਾਸੇ। ਕੀ ਕਾਰਨ ਕੀ ਮੰਨਦੇ ਹੋ?
ਇਹ ਤਾਂ ਤੁਸੀਂ ਹੁਣ ਸਰਕਾਰ ਨੂੰ ਹੀ ਪੁੱਛੋ ਤਾਂ ਬੈਟਰ ਹੈ ਜੀ, ਉਹੀ ਜਵਾਬ ਵਧੀਆ ਦੇ ਸਕਦੇ।
ਮੀਟਿੰਗਾਂ ਤਾਂ ਚੱਲ ਰਹੀਆਂ ਪਰ ਕੋਈ ਗੱਲ-
ਮੀਟਿੰਗਾਂ ਦਾ ਦੌਰ ਚੱਲ ਰਿਹਾ ਪਰ ਹਾਲੇ ਤੱਕ ਕੋਈ ਹਾਂ ਪੱਖੀ ਜਿਹੜਾ ਹੰਗਾਰਾ ਕੋਈ ਹਾਂਜੀ ਕਰਦੇ ਆ ਕਰਾਉਂਦੇ ਆ, ਬਸ ਇਹੋ ਇੱਥੋਂ ਤੱਕ ਹੀ ਹੈ।
ਮਜ਼ਦੂਰ ਭਾਈਚਾਰੇ ਦੇ ਵੀ ਹੈਗੇ ਆਪਣੇ ਨਾਲ, ਕਰਾਂਗੇ ਗੱਲਬਾਤ। ਕੀ ਕਹਿਣਾ ਚਾਹੁੰਦੇ ਹੋ ਜੀ, ਸਾਥ ਦੇ ਰਹੇ ਹੋ ਤੁਸੀਂ ਵੀ ਹੜਤਾਲ ਦਾ?
ਹਾਂਜੀ, ਆੜ੍ਹਤੀ ਐਸੋਸੀਏਸ਼ਨ ਪੰਜਾਬ ਲੈਵਲ ਤੇ ਸਾਡਾ ਸਾਥ ਆ ਜੀ। ਮਜ਼ਦੂਰਾਂ ਦੀ ਪੰਜਾਬ ਲੈਵਲ ਤੇ ਹੜਤਾਲ ਆ ਜੀ। ਅਸੀਂ ਪਿਛਲੇ ਦੋ ਸਾਲਾਂ ਤੋਂ ਲੱਗੇ ਆ ਜੀ। ਫੂਡ ਸਪਲਾਈ ਮੰਤਰੀ ਨੂੰ ਮਿਲੇ ਜੀ, ਖੇਤੀਬਾੜੀ ਮੰਤਰੀ ਨੂੰ ਮਿਲੇ, ਸਾਰੇ ਫੂਡ ਸੈਕਟਰੀਆਂ ਨੂੰ ਮਿਲੇ ਆ ਜੀ। ਦੋ ਸਾਲ ਤੋਂ ਸੀਐਮ ਸਾਹਿਬ ਨਾਲ ਵੀ ਇੱਕ ਮੀਟਿੰਗ ਹੋਈ ਸਾਡੀ ਜੀ। ਉਹ ਬਸ ਇਹ ਲਾਰੇ ਤੇ ਲਾਰਾ ਲਾਈ ਜਾਂਦੇ ਆ ਜੀ, ਅੱਜ ਕਰਦੇ ਕੱਲ੍ਹ ਕਰਦੇ ਆ। ਮਹਿੰਗਾਈ ਬਹੁਤ ਆ ਜੀ। ਲੇਬਰ ਦੀ ਲੋਡਿੰਗ ਦੀ ਇੱਕ ਰੁਪਈਆ ਅੱਸੀ ਪੈਸੇ ਦਿੰਦੀ ਸਰਕਾਰ, ਚਾਰ ਪੰਜ ਰੁਪਈਏ ਲੇਬਰ ਲੈਂਦੀ ਗਾਂ ਜੀ, ਤੇ ਕਿਵੇਂ ਪੂਰਤੀ ਹੋਊਗੀ ਜੀ ਇੰਨੇ ਪੈਸਿਆਂ ਦੀ? ਇਸ ਕਰਕੇ ਸਾਰੇ ਪੰਜਾਬ ਪੰਜਾਬ ਦੀ ਆੜ੍ਹਤੀ ਐਸੋਸੀਏਸ਼ਨ ਦੀ, ਲੇਬਰ ਦੀ, ਸਾਰੇ ਦੀ ਕੱਲ ਤੋਂ ਇੱਕ ਤਰੀਕ ਤੋਂ ਪੂਰੀ A to Z ਬੰਦ ਆ ਕੰਮ ਜੀ ਸਾਰਾ।
ਤੁਹਾਡੀਆਂ ਮੰਗਾਂ ਵੀ ਸੇਮ ਹੈ ਇਹਨਾਂ ਨਾਲ ਕਿ ਤੁਹਾਡੀਆਂ ਵੱਖਰੀਆਂ ਕੋਈ ਮੰਗਾਂ?
ਨਹੀਂ, ਸੇਮ ਹੀ ਆ ਜੀ, ਇਹਨਾਂ ਕੋਲੇ ਕੰਮ ਕਰਦੇ ਆ। ਜਦੋਂ ਮਜ਼ਦੂਰੀ ਨਾ ਮਿਲੂਗੀ ਕਿੰਨਾ ਕੁ ਚਿਰ ਬੰਦਾ ਕੰਮ ਕਰੂਗਾ ਜੀ? ਇੰਨੀ ਮਹਿੰਗਾਈ, ਪਾਲਣ ਪੋਸ਼ਣ ਹਰੇਕ ਬੰਦੇ ਦਾ ਔਖਾ ਜੀ। ਸਰਕਾਰ ਨੂੰ ਫੌਰੀ ਤੌਰ ਤੇ ਧਿਆਨ ਦੇਣਾ ਚਾਹੀਦਾ ਆੜ੍ਹਤੀ ਐਸੋਸੀਏਸ਼ਨ ਦੀਆਂ ਮੰਗਾਂ ਤੇ, ਸ਼ੈਲਰ ਦੀਆਂ ਮੰਗਾਂ ਤੇ, ਲੇਬਰ ਦੀਆਂ ਮੰਗਾਂ ਤੇ ਜੀ। ਨਹੀਂ ਇਹ ਸਰਕਾਰ ਨੂੰ ਸੰਭਾਲਣਾ ਔਖਾ ਹੋ ਜਾਊਗਾ ਕੰਮ ਪੰਜਾਬ 'ਚ ਜੀ। ਸਦਨ ਸਿਰ ਤੇ ਆ।
ਹੂੰ, ਬਹੁਤ ਬਹੁਤ ਧੰਨਵਾਦ। ਇਹ ਸੀ ਆਪਣੇ ਨਾਲ ਮਜ਼ਦੂਰ ਤੇ ਆੜ੍ਹਤੀਏ, ਜਿਨ੍ਹਾਂ ਦਾ ਕਹਿਣਾ ਹੈ ਵੀ ਜਦ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਇਹ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੂਗਾ। ਕੱਲ ਤੋਂ ਪੱਕੇ ਤੌਰ ਤੇ faridkot ਦੇ ਵਿੱਚ ਮੁਕੰਮਲ ਹੜਤਾਲ ਹੋਣ ਜਾ ਰਹੀ ਹੈ ਆੜ੍ਹਤੀਆਂ ਵੱਲੋਂ।